Video ਦੇਖਣ ਵਾਲੇ ਸਾਰੇ ਹੀ ਮਿੱਤਰਾਂ, ਦੋਸਤਾਂ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਮੀਤ ਸਿੰਘ ਘਣਗਸ ਅੱਜ ਇੱਕ ਹੋਰ ਨਵੀਂ ਰਚਨਾ ਦੇ ਨਾਲ ਤੁਹਾਡੇ ਸਭ ਦੇ ਸਾਹਮਣੇ। ਅੱਜ ਦੀ ਰਚਨਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਹੈ। ਮੈਂ ਆਪਣੇ ਵੱਲੋਂ ਕੁਝ ਬੋਲ, ਕੁਝ ਪਿਆਰ ਸਤਿਕਾਰ ਲਿਖਿਆ ਹੈ, ਸੋ ਆਪ ਜੀ ਗੌਰ ਫਰਮਾਉਣਾ। ਅੱਜ ਫੇਰ ਤੇਰਾ ਭਗਤ ਸਿਆਂ ਜਨਮ ਦਿਨ ਮਨਾਇਆ ਜਾਏਗਾ। ਅੱਜ ਫੇਰ ਤੇਰਾ ਭਗਤ ਸਿਆਂ ਜਨਮ ਦਿਨ ਮਨਾਇਆ ਜਾਏਗਾ। ਅੱਜ ਫੇਰ ਤੇਰੇ ਬੁੱਤ ਨੂੰ ਇੱਕ ਵਾਰ ਨਿਵਾਇਆ ਜਾਏਗਾ। ਅੱਜ ਫੇਰ ਤੇਰਾ ਭਗਤ ਸਿਆਂ ਜਨਮ ਦਿਨ ਮਨਾਇਆ ਜਾਏਗਾ। ਅੱਜ ਫੇਰ ਤੇਰੇ ਬੁੱਤ ਨੂੰ ਇੱਕ ਵਾਰ ਨਿਵਾਇਆ ਜਾਏਗਾ। ਕੁਝ ਲੋਕ ਤੇਰੇ ਬੁੱਤ ਤੇ ਫੁੱਲ ਮਾਲਾਵਾਂ ਪਾਉਣਗੇ। ਕੁਝ ਲੋਕ ਤੇਰੇ ਬੁੱਤ ਤੇ ਫੁੱਲ ਮਾਲਾਵਾਂ ਪਾਉਣਗੇ। ਅੱਜ ਫੇਰ ਤੇਰੇ ਬੁੱਤ ਨੂੰ ਸੀਸ ਝੁਕਾਇਆ ਜਾਏਗਾ। ਕੁਝ ਲੋਕ ਤੇਰੇ ਬੁੱਤ ਤੇ ਫੁੱਲ ਮਾਲਾਵਾਂ ਪਾਉਣਗੇ। ਅੱਜ ਫੇਰ ਤੇਰੇ ਬੁੱਤ ਨੂੰ ਸੀਸ ਝੁਕਾਇਆ ਜਾਏਗਾ। ਕੁਝ ਲੋਕ ਤੇਰੀ ਸੋਚ ਦਾ ਰੌਲਾ ਜਿਹਾ ਵੀ ਪਾਉਣਗੇ। ਕੁਝ ਲੋਕ ਤੇਰੀ ਸੋਚ ਦਾ ਰੌਲਾ ਜਿਹਾ ਵੀ ਪਾਉਣਗੇ। ਅੱਜ ਫੇਰ ਤੇਰੀ ਸੋਚ ਦਾ ਮਜ਼ਾਕ ਬਣਾਇਆ ਜਾਏਗਾ। ਕੁਝ ਲੋਕ ਤੇਰੀ ਸੋਚ ਦਾ ਰੌਲਾ ਜਿਹਾ ਵੀ ਪਾਉਣਗੇ। ਅੱਜ ਫੇਰ ਤੇਰੀ ਸੋਚ ਦਾ ਮਜ਼ਾਕ ਬਣਾਇਆ ਜਾਏਗਾ। ਕੁਝ ਲੋਕ ਭਾਸ਼ਣ ਦੇਣਗੇ, ਨਾਲੇ ਸੰਘ ਪਾੜ ਪਾੜ ਕਹਿਣਗੇ। ਕੁਝ ਲੋਕ ਭਾਸ਼ਣ ਦੇਣਗੇ, ਨਾਲੇ ਸੰਘ ਪਾੜ ਪਾੜ ਕਹਿਣਗੇ। ਅੱਜ ਫੇਰ ਲੋਕਾਂ ਦੇ ਸਿਰੀਂ ਕੇਸਰੀ ਸਜਾਇਆ ਜਾਏਗਾ। ਅੱਜ ਫੇਰ ਲੋਕਾਂ ਦੇ ਸਿਰੀਂ ਕੇਸਰੀ ਸਜਾਇਆ ਜਾਏਗਾ। ਆਜ਼ਾਦੀ ਦੇ ਗੀਤ ਗਾਉਣਗੇ, ਨਾਲੇ ਸੋਹਲੇ ਵੀ ਤੇਰੇ ਗਾਉਣਗੇ। ਆਜ਼ਾਦੀ ਦੇ ਗੀਤ ਗਾਉਣਗੇ, ਨਾਲੇ ਸੋਹਲੇ ਵੀ ਤੇਰੇ ਗਾਉਣਗੇ। ਅੱਜ ਗੀਤ ਝੂਠਾ ਕੋਈ ਤੇਰੇ ਲਈ ਗਾਇਆ ਜਾਏਗਾ। ਆਜ਼ਾਦੀ ਦੇ ਗੀਤ ਗਾਉਣਗੇ, ਨਾਲੇ ਸੋਹਲੇ ਵੀ ਤੇਰੇ ਗਾਉਣਗੇ। ਅੱਜ ਫੇਰ ਝੂਠਾ ਕੋਈ ਗੀਤ ਤੇਰੇ ਲਈ ਗਾਇਆ ਜਾਏਗਾ। ਜਿਨ੍ਹਾਂ ਲੋਕਾਂ ਲਈ ਸੀ ਚੁੰਮਿਆ ਰੱਸਾ ਤੂੰ ਆਪਣੀ ਮੌਤ ਦਾ। ਜਿਨ੍ਹਾਂ ਲੋਕਾਂ ਲਈ ਸੀ ਚੁੰਮਿਆ ਰੱਸਾ ਤੂੰ ਆਪਣੀ ਮੌਤ ਦਾ, ਕੌਮ ਆਪਣੀ ਦੇ ਕੋਲੋਂ ਹੀ ਤੂੰ ਹੌਲੀ ਹੌਲੀ ਭੁਲਾਇਆ ਜਾਏਗਾ।
ਜਿਨ੍ਹਾਂ ਲੋਕਾਂ ਲਈ ਸੀ ਚੁੰਮਿਆ ਰੱਸਾ ਤੂੰ ਆਪਣੀ ਮੌਤ ਦਾ, ਕੌਮ ਆਪਣੀ ਦੇ ਕੋਲੋਂ ਹੀ ਤੂੰ ਹੌਲੀ ਹੌਲੀ ਭੁਲਾਇਆ ਜਾਏਗਾ। ਇੱਥੇ ਵਿਕਣ ਨੂੰ ਸਭ ਤਿਆਰ ਨੇ, ਚਾਰ ਛਿੱਲੜਾਂ ਦੇ ਯਾਰ ਨੇ। ਇੱਥੇ ਵਿਕਣ ਨੂੰ ਸਭ ਤਿਆਰ ਨੇ, ਚਾਰ ਛਿੱਲੜਾਂ ਦੇ ਯਾਰ ਨੇ। ਅੱਜ ਫੇਰ ਆਪਣੇ ਜ਼ੋਰ ਦਾ ਡੰਕਾ ਵਜਾਇਆ ਜਾਏਗਾ। ਇੱਥੇ ਵਿਕਣ ਨੂੰ ਸਭ ਤਿਆਰ ਨੇ, ਚਾਰ ਛਿੱਲੜਾਂ ਦੇ ਯਾਰ ਨੇ। ਅੱਜ ਫੇਰ ਆਪਣੇ ਜ਼ੋਰ ਦਾ ਡੰਕਾ ਵਜਾਇਆ ਜਾਏਗਾ। ਇੱਥੇ ਸੜਕੀਂ ਬੁੱਢੇ ਰੁਲ ਰਹੇ, ਬਹਿ ਕਿਸਮਤਾਂ ਨਾਲ ਰੁਲ ਰਹੇ। ਇੱਥੇ ਸੜਕੀਂ ਬੁੱਢੇ ਰੁਲ ਰਹੇ, ਬਹਿ ਕਿਸਮਤਾਂ ਨਾਲ ਘੁਲ ਰਹੇ। ਅੱਜ ਫੇਰ ਹੱਕਾਂ ਦੇ ਲਈ ਕੋਈ ਧਰਨੀ ਬਿਠਾਇਆ ਜਾਏਗਾ। ਇੱਥੇ ਸੜਕੀਂ ਬੁੱਢੇ ਰੁਲ ਰਹੇ, ਬਹਿ ਕਿਸਮਤਾਂ ਨਾਲ ਘੁਲ ਰਹੇ। ਅੱਜ ਫੇਰ ਸੜਕੀਂ ਕੋਈ ਧਰਨੀ ਬਿਠਾਇਆ ਜਾਏਗਾ। ਸਾਹ ਲੈਣਾ ਔਖਾ ਹੋ ਗਿਆ ਤੇਰੇ ਆਜ਼ਾਦ ਦੇਸ਼ ਵਿੱਚ। ਸਾਹ ਲੈਣਾ ਔਖਾ ਹੋ ਗਿਆ ਤੇਰੇ ਆਜ਼ਾਦ ਮੁਲਕ ਵਿੱਚ। ਅੱਜ ਫੇਰ ਸੰਘਣੇ ਜੰਗਲਾਂ ਨੂੰ ਨਿਸ਼ਾਨਾ ਬਣਾਇਆ ਜਾਏਗਾ। ਅੱਜ ਫੇਰ ਸੰਘਣੇ ਜੰਗਲਾਂ ਨੂੰ ਨਿਸ਼ਾਨਾ ਬਣਾਇਆ ਜਾਏਗਾ। ਇੱਕ ਘਣਗਸ ਚੁੱਪ ਚਾਪ ਹੈ, ਲੱਗੇ ਰਿਹਾ ਨਾ ਕੁਝ ਪਾਸ ਹੈ। ਇੱਕ ਘਣਗਸ ਚੁੱਪ ਚਾਪ ਹੈ, ਲੱਗੇ ਰਿਹਾ ਨਾ ਕੁਝ ਪਾਸ ਹੈ। ਅੱਜ ਫੇਰ ਰੋਂਦੀ ਅੱਖ ਨੂੰ ਝੂਠੀ ਮੁੱਠੀ ਵਿਰਾਇਆ ਜਾਏਗਾ। ਅੱਜ ਫੇਰ ਰੋਂਦੀ ਅੱਖ ਨੂੰ ਝੂਠੀ ਮੁੱਠੀ ਵਿਰਾਇਆ ਜਾਏਗਾ। ਅੱਜ ਫੇਰ ਰੋਂਦੀ ਅੱਖ ਨੂੰ ਝੂਠੀ ਮੁੱਠੀ ਵਿਰਾਇਆ ਜਾਏਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸ਼ਹੀਦਾਂ ਦੇ ਸੁਪਨਿਆਂ ਦਾ ਦੇਸ਼ ਸਿਰਜੀਏ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਇਹੀ ਸਾਡੇ ਵੱਲੋਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਵੀਡੀਓ ਕਿੱਦਾਂ ਲੱਗੀ, ਆਪਣੇ ਵਿਚਾਰ ਜ਼ਰੂਰ ਦੇਣੇ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।